ਜਿਸ ਬੰਦੇ ਦੇ ਨਾਮ ਤੇ ਯਾਰ ਤੁਸੀਂ ਪੈਸਾ ਕਮਾਉਂਦੇ ਹੋ, ਉਹਦੇ ਪੁੱਤਰ ਨੂੰ ਤੁਸੀਂ ਵੋਟ ਕਿਉਂ ਨਹੀਂ ਪਵਾ ਰਹੇ? ਕਿੱਥੇ ਤੇ ਸਰਬਜੀਤ ਸਿੰਘ ਦੀ ਜ਼ੁਬਾਨ, ਕਿੰਨੀ ਹਲੀਮੀ, ਕਿੰਨੀ ਨਿਮਰਤਾ ਹੈ ਉਹਨਾਂ ਦੇ ਵਿੱਚ, ਤੇ ਕਿੱਥੇ ਇਹਨਾਂ ਦੀ ਜ਼ੁਬਾਨ। ਜ਼ਮੀਨ ਤੇ ਤੁਸੀਂ ਉਤਰਨਾ ਨਹੀਂ, ਤਾਂ ਤਾਂ ਰਹਿਣਾ, ਹਵਾ 'ਚ ਰਹਿਣਾ, ਤੇ ਗੱਲਾਂ ਵੀ ਤੁਹਾਡੀਆਂ ਹਵਾ 'ਚ ਰਹਿੰਦੀਆਂ ਨੇ। ਗੱਡੀ ਤੋਂ ਹੀ ਹੰਸਰਾਜ ਹੰਸ ਨਹੀਂ ਉਤਰਦਾ, ਗੱਡੀ ਤੋਂ ਹੀ ਇਹ ਨਹੀਂ ਉਤਰਦਾ।
ਕਹਿੰਦੇ ਮਾਨ ਸਾਹਿਬ ਪੰਥਕ ਚਿਹਰਾ ਮੰਨੇ ਜਾਂਦੇ ਨੇ, ਉਹਨਾਂ ਤੋਂ ਉਮੀਦ ਕੀਤੀ ਜਾ ਸਕਦੀ ਹੈ ਕਿ ਉਹ ਦਰਿਆ ਦਿਲੀ ਦਿਖਾਉਣ ਤੇ ਜਿਹੜਾ ਆਪਣਾ ਫਰੀਦਕੋਟ ਹਲਕੇ ਤੋਂ ਕੈਂਡੀਡੇਟ ਅਨਾਉਂਸ ਕੀਤਾ ਉਹਨੂੰ ਵਾਪਸ ਲੈ ਲੈਣ।
ਕਿੱਥੇ ਸਾਡੀਆਂ ਸਿਰਮੌਰ ਸੰਸਥਾਵਾਂ ਜਿਨ੍ਹਾਂ ਨੇ ਸਾਡੇ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਾਂਭਣਾ ਸੀਗਾ। ਤੇ ਮੈਨੂੰ ਕਹਿੰਦੇ ਇਹ ਗੱਲ ਕਹੀ ਗਈ ਸੀ ਕਿ ਤੇਰੀਆਂ ਫੀਸਾਂ ਅਸੀਂ ਭਰਾਂਗੇ, ਪਰ ਇੱਕ ਕਲਾਸ ਦੇ ਵਿੱਚ ਜਾ ਕੇ ਮੈਨੂੰ ਮੈਡਮ ਨੇ ਮੇਰਾ ਨਾਮ ਇਸ ਕਰਕੇ ਕੱਟਤਾ ਸੀ ਕਿ ਮੈਥੋਂ ਫੀਸ ਨਹੀਂ ਭਰੀ ਗਈ ਸੀ। ਕਿੱਡੀ ਸ਼ਰਮ ਦੀ ਗੱਲ ਹੈ ਸਾਡੀ ਕੌਮ ਵਾਸਤੇ। ਅਕਾਲੀ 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 ਹੁੰਦੀ ਰਹੀ ਹੈ, ਪਰ ਕੀ ਉਹ ਸੱਚੀ ਅਕਾਲੀ ਸੀ?
ਜੇ ਇੱਕ ਮੌਕੇ 'ਤੇ ਬਾਨਵੇਂ ਜਿਤਾਏ ਜਾ ਸਕਦੇ, ਫਿਰ ਇੱਕ ਨੂੰ ਕਿਉਂ ਨਹੀਂ ਜਿਤਾਇਆ ਜਾ ਸਕਦਾ?
ਮੈਂ ਪੁੱਛਦੀ ਆ ਵੀ ਨਚਾਰ ਕੀ ਸੇਧ ਦੇਊਗਾ? ਜਿਹੜਾ ਜਵਾਨੀ ਆ ਜਾਂ ਮੁੰਡੇ ਕੁੜੀਆਂ, ਉਹ ਉਹ ਪੰਜਾਬ ਦੀ ਗੱਲ ਨਾ ਕਰਨ, ਪੰਜਾਬ ਦੀਆਂ ਸਮੱਸਿਆਵਾਂ ਦੀ ਗੱਲ ਨਾ ਕਰਨ, ਚਾਹੇ ਨਸ਼ਾ ਹੈ, ਚਾਹੇ ਬੇਰੁਜ਼ਗਾਰੀ ਹੈ।
ਹੂੰ
ਫਿਲਮਾਂ ਗਾਣਿਆਂ 'ਚ ਕੀ ਵਿਖਾਇਆ ਜਾ ਰਿਹਾ ਅੱਜ?
ਜਦੋਂ ਵੀ ਚੋਣਾਂ ਆਉਂਦੀਆਂ ਨੇ ਤਾਂ ਚੋਣਾਂ ਨੂੰ ਲੈ ਕੇ ਬਹੁਤ ਵੱਡੇ ਸਵਾਲ ਹੋਣੇ ਸ਼ੁਰੂ ਹੋ ਜਾਂਦੇ ਨੇ, ਪਰ ਜਦੋਂ ਪੰਥ ਦੇ ਨਾਮੀ ਚਿਹਰਿਆਂ ਦੀ ਗੱਲ ਹੁੰਦੀ ਹੈ, ਜਿਨ੍ਹਾਂ ਦੇ ਵਿੱਚੋਂ ਬਹੁਤ ਮਹਾਨ ਪਿਛੋਕੜ ਵਾਲੇ ਲੋਕਾਂ ਦਾ ਜ਼ਿਕਰ ਵੀ ਛਿੜਦਾ ਏ, ਭਾਈ ਸਰਬਜੀਤ ਸਿੰਘ ਮਲੋਆ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਫਰੀਦਕੋਟ ਹਲਕੇ ਤੋਂ ਚੋਣ ਲੜਦੇ ਨਜ਼ਰ ਆਉਂਦੇ ਨੇ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ, ਕਿੰਨਾ ਕੁ ਸਮਰਥਨ ਭਾਈ ਸਰਬਜੀਤ ਸਿੰਘ ਮਲੋਆ ਦਾ ਦਿੱਤਾ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ, ਗੱਲਬਾਤ ਕਰਨ ਵਾਸਤੇ ਮੇਰੇ ਨਾਲ ਗਗਨ ਹਾਜ਼ਰ ਹੈ। ਗਗਨ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਜਦੋਂ ਸ਼ਹੀਦ ਭਾਈ ਬੇਅੰਤ ਸਿੰਘ ਦੇ ਪਰਿਵਾਰ ਦੇ ਨਾਲ ਸੰਬੰਧਿਤ ਉਹਨਾਂ ਦੇ ਪੁੱਤਰ ਸਰਬਜੀਤ ਸਿੰਘ ਖਾਲਸਾ ਦਾ ਜ਼ਿਕਰ ਹੋਵੇ ਤੇ ਬਹੁਤ ਵੱਡੀ ਕੁਰਬਾਨੀ ਰਹੀ ਹੈ ਭਾਈ ਬੇਅੰਤ ਸਿੰਘ ਦੀ, ਤੇ ਸਭ ਤੋਂ ਪਹਿਲਾਂ ਵੱਡਾ ਸਵਾਲ ਇਹ ਹੈ ਕਿ ਫਰੀਦਕੋਟ ਹਲਕੇ ਦੇ ਵਿੱਚ ਚੋਣ ਲੜਨ ਵਾਸਤੇ ਚੋਣ ਅਖਾੜੇ ਦੇ ਵਿੱਚ ਨੇ, ਕਿਵੇਂ ਦੇਖਦੇ ਹੋ ਤਮਾਮ ਸਾਰੀਆਂ ਜਿਹੜੇ ਪੱਖ ਸਾਹਮਣੇ ਨਿਕਲ ਕੇ ਆ ਰਹੇ ਨੇ?
ਬਿਲਕੁਲ। ਹੂੰ ਸਭ ਤੋਂ ਪਹਿਲਾਂ ਤਾਂ ਬਹੁਤ ਸਤਿਕਾਰ ਹੈ ਸਰਬਜੀਤ ਸਿੰਘ ਮਲੋਆ ਭਾਜੀ ਨੂੰ। ਅਸੀਂ ਸ਼ਾਇਦ ਇੰਨੇ ਕਾਬਿਲ ਹੀ ਨਹੀਂ ਹੈਗੇ ਕਿ ਅਸੀਂ ਉਸ ਪਰਿਵਾਰ ਦੇ ਲਈ ਬੋਲ ਸਕੀਏ, ਪਰ ਫਿਰ ਵੀ ਮੈਂ ਤੁਸੀਂ ਚੰਗਾ ਕੀਤਾ ਕਿ ਇਸ ਵਿਸ਼ੇ ਤੇ ਚੁਣਿਆ।
ਹੂੰ
ਮੈਂ ਵੈਸੇ ਵੀ ਚਾਹੁੰਦੀ ਸੀ ਕਿ ਜੇ ਮੈਂ ਇੱਕ ਕਹਿੰਦੇ ਹੁੰਦੇ ਨਾ ਨਿਰਪੱਖ ਪੱਤਰਕਾਰੀ, ਨਿਰਪੱਖ ਪੱਤਰਕਾਰੀ, ਜੇ ਮੈਂ ਪੱਤਰਕਾਰੀ 'ਚ ਨਾ ਹੁੰਦੀ ਤੇ ਮੈਂ ਜ਼ਰੂਰ ਉਹਨਾਂ ਦੇ ਨਾਲ ਪ੍ਰਚਾਰ ਕਰਦੀ, ਤੇ ਮੈਂ ਅਜੇ ਵੀ ਚਾਹੁੰਦੀ ਹਾਂ, ਪਰ ਫਿਰ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਮੈਂ ਲੋਕਾਂ ਨੂੰ ਜਿੰਨਾ ਕੁ ਸੇਧ ਦੇ ਸਕਦੀ ਹੋਊਂਗੀ ਮੈਂ ਦੇਊਂਗੀ, ਹਨਾ। ਹੁਣ ਗੱਲ ਆਉਂਦੀ ਆ ਕਿੰਨਾ ਕੁ ਕਿਹੜੀ ਹਵਾ ਹਵਾ ਕਿੰਨੀ ਕੁ ਉੱਥੇ, ਹਨਾ।
ਹੂੰ
ਹੁਣ ਉੱਥੇ ਨਾਮ ਹੈ ਜਿਹੜੇ, ਪਹਿਲਾਂ ਤਾਂ ਦੋ ਤਿੰਨ ਚਾਰ ਹੈ, ਮੈਂ ਤਾਂ ਨਚਾਰ ਕਹੂੰਗੀ, ਨਚਾਰ ਵੀ ਹੈ ਤੇ ਡਰਾਮੇਬਾਜ਼ ਵੀ ਆ। ਜਿਹੜੇ ਨਾਟਕਾਂ ਫਿਲਮਾਂ 'ਚ ਡਰਾਮੇ ਨਾਟਕ ਕਰਦੇ ਆ, ਉਹ ਜ਼ਿੰਦਗੀ ਦੇ ਵਿੱਚ ਵੀ ਨਾਟਕ ਡਰਾਮੇ ਹੀ ਕਰਦੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਬਹੁਤ ਤਜਰਬਾ ਹੁੰਦਾ।
ਹੂੰ
ਤੇ ਅਸੀਂ ਇੱਕ ਐਗਜ਼ਾਮਪਲ ਦੇਖ ਚੁੱਕੇ ਆ, ਤੇ ਮੈਨੂੰ ਕਿਸੇ ਦਾ ਖੌਫ ਨਹੀਂ ਆ, ਆਪਾਂ ਦੇਖ ਚੁੱਕੇ ਆ। ਰਾਜਨੀਤਿਕ ਲੋਕ ਤਾਂ ਸਾਰੇ ਹੀ ਮੇਰੇ ਖਿਆਲ ਨਾਲ ਇਹੋ ਜਿਹੇ ਹੁੰਦੇ ਆ, ਕਲਾਕਾਰ ਹੀ ਹੁੰਦੇ ਆ, ਇਹਨਾਂ ਕੋਲ ਕਲਾ ਹੀ ਹੁੰਦੀ ਹੈ।
ਹੂੰ
ਕਲਾ ਕਿਹੜੀ ਹੁੰਦੀ ਹੈ ਜੀ? ਲੋਕਾਂ ਨੂੰ ਬੁੱਧੂ ਬਣਾਉਣ ਦੀ, ਤੇ ਲੋਕਾਂ ਨੂੰ ਬੁੱਧੂ ਬਾਖੂਬ ਬਣਾ ਲੈਂਦੇ ਆ। ਹੁਣ ਕਰਮਜੀਤ ਅਨਮੋਲ ਦੀ ਮੈਂ ਪਹਿਲ ਤੇ ਗੱਲ ਕਰਦੀ ਆ, ਹਨਾ।
ਉਹ ਆਏ ਆ ਹਨਾ, ਵਧੀਆ ਉਹਨਾਂ ਦਾ ਕੰਮ ਚੱਲੀ ਜਾਂਦਾ ਹਨਾ ਆਪਦਾ ਉਧਰ ਫਿਲਮਾਂ ਦੇ ਵਿੱਚ, ਪਰ ਯਾਰੀ ਪਗਾਉਣੀ ਆ ਜਿਹੜੀ ਯਾਰੀ ਪਗਾਉਣੀ ਆ ਵੀ ਮੈਂ ਜਿਵੇਂ ਉਹ ਕਹਿੰਦੇ ਵੀ ਦੋਸਤੀ ਦੇ ਕਰਕੇ ਮੈਂ ਕਿਹਾ ਚੱਲ ਇੱਧਰ ਚੱਲ ਇੱਧਰ ਚੱਲ ਹਨਾ। ਦੋਸਤੀ ਦੇ ਵਿੱਚ ਪਹਿਲਾਂ ਉਹਨਾਂ ਨੂੰ ਕਲਾਕਾਰੀ ਕੰਨੀ ਲਿਆਂਦਾ, ਕਮੇਡੀ 'ਚ ਲਿਆਂਦਾ, ਹੁਣ ਰਾਜਨੀਤੀ 'ਚ ਲਿਆ ਰਹੇ ਆ।
ਹੂੰ
ਜ਼ਰੂਰੀ ਨਹੀਂ ਉਹ ਬਹੁਤ ਸੋਹਣੇ ਹੋਣਗੇ ਐਕਟਰ ਹੋਣਗੇ, ਬਹੁਤ ਬਾਕਮਾਲ ਹੋਣਗੇ, ਜ਼ਰੂਰੀ ਨਹੀਂ ਇੱਕ ਚੰਗਾ ਐਕਟਰ ਇੱਕ ਚੰਗਾ ਰਾਜਨੇਤਾ ਵੀ ਹੋ ਸਕਦਾ, ਇਹ ਜ਼ਰੂਰੀ ਨਹੀਂ ਹੈਗਾ।
ਹੂੰ ਹੂੰ
ਹਰੇਕ ਬੰਦੇ ਦੇ ਵਿੱਚ ਇੱਕ ਕੁਆਲਿਟੀ ਹੁੰਦੀ ਆ, ਪਰ ਇਹ ਨਹੀਂ ਵੀ ਉਹ ਹਰੇਕ ਕੁਆਲਿਟੀ ਦੇ ਵਿੱਚ ਆਖੇ ਵੀ ਮੈਂ ਇੱਧਰ ਵੀ ਮੈਂ ਮਸ਼ਹੂਰ ਹੋ ਜਾਊਂਗਾ, ਇੱਧਰ ਵੀ ਮੈਂ ਟੰਗ ਫਸਾ ਲਾਂ। ਉਹ ਉਹ ਕੰਮ ਕਰ ਰਹੇ ਆ। ਤੇ ਫਿਰ ਇਹਨਾਂ ਦੀ ਜ਼ੁਬਾਨ ਦੇਖ ਲਓ ਕਿੱਥੇ ਤੇ ਸਰਬਜੀਤ ਸਿੰਘ ਦੀ ਜ਼ੁਬਾਨ ਕਿੰਨੀ ਹਲੀਮੀ, ਕਿੰਨੀ ਨਿਮਰਤਾ ਹੈ ਉਹਨਾਂ ਦੇ ਵਿੱਚ, ਤੇ ਕਿੱਥੇ ਇਹਨਾਂ ਦੀ ਜ਼ੁਬਾਨ। ਸਵਾਲ ਪੁੱਛਿਆ ਕਿ ਤੁਸੀਂ ਤਾਂ ਭਾਈ ਵਿਦੇਸ਼ ਚਲੇ ਜਾਓਗੇ ਤੇ ਅਸੀਂ ਕੰਮ ਕਰਾਉਣੇ ਹੁੰਦੇ ਆ ਹਨਾ, ਤੇ ਉਹ ਕਹਿੰਦਾ ਮੈਨੂੰ ਕੀ ਆ, ਮੈਂ ਵਿਦੇਸ਼ ਚ ਰਵਾਂ, ਲੋਕਾਂ ਨੂੰ ਕੀ ਆ, ਕੰਮ ਹੋਣੇ ਚਾਹੀਦੇ ਉਹ ਹੋਣਗੇ।
ਹੂੰ
ਭਾਈ ਜਦੋਂ ਤੁਸੀਂ ਸਾਨੂੰ ਮਿਲੋਗੇ ਹੀ ਨਹੀਂ, ਤੁਹਾਨੂੰ ਸਾਡੀ ਸਮੱਸਿਆ ਪਤਾ ਹੀ ਨਹੀਂ ਲੱਗੂਗੀ, ਕੰਮ ਕੈਨੇਡਾ ਬੈਠੇ ਹੋ ਜਾਣਗੇ, ਫਿਰ ਤਾਂ ਉੱਥੇ ਦੂਜੇ ਕਰਾ ਦੇਣਗੇ, ਉੱਥੋਂ ਵਾਲੇ ਪ੍ਰਧਾਨ ਮੰਤਰੀ ਕਰਾ ਦੇਣਗੇ ਸਾਡੇ ਕੰਮ, ਫਿਰ ਅਸੀਂ ਉਹਨਾਂ ਨੂੰ ਹੀ ਕਹਿ ਦਿਆ ਕਰੀਏ। ਇਹ ਕੀ ਗੱਲ ਹੋਈ? ਜ਼ਮੀਨ ਤੇ ਤੁਸੀਂ ਉਤਰਨਾ ਨਹੀਂ, ਤਾਂ ਤਾਂ ਰਹਿਣਾ, ਹਵਾ 'ਚ ਰਹਿਣਾ, ਤੇ ਗੱਲਾਂ ਵੀ ਤੁਹਾਡੀਆਂ ਹਵਾ 'ਚ ਰਹਿੰਦੀਆਂ ਨੇ, ਜਿਵੇਂ ਤੁਸੀਂ ਤਾਂ ਰਹਿੰਦੇ ਹੋ। ਗੱਡੀ ਤੋਂ ਹੀ ਹੰਸਰਾਜ ਹੰਸ ਨਹੀਂ ਉਤਰਦਾ, ਗੱਡੀ ਤੋਂ ਹੀ ਇਹ ਨਹੀਂ ਉਤਰਦਾ, ਉਹ ਜਹਾਜ਼ ਇੱਕ ਹੋਰ ਹੈ ਇਹਨਾਂ ਤੋਂ ਉੱਤੇ ਆ, ਉਹ ਜਹਾਜ਼ ਤੋਂ ਨਹੀਂ ਉਤਰਦਾ। ਉੱਤੋਂ ਉੱਤੋਂ ਦੁਨੀਆ ਵੇਂਹਦੇ ਆ ਵੀ ਕਿਵੇਂ ਆ, ਉੱਤੋਂ ਤੁਹਾਨੂੰ ਕੁਛ ਨਹੀਂ ਨਜ਼ਰ ਆਉਣਾ, ਥੱਲੇ ਉਤਰਨਾ ਪਊ, ਇਹਨਾਂ ਲੋਕਾਂ ਦੇ ਵਿੱਚ ਬੈਠਣਾ ਪਊਗਾ, ਤੇ ਬੈਠਣਾ ਵੀ ਦਿਲੋਂ ਪਊਗਾ।
ਹੂੰ
ਇਹ ਨਹੀਂ ਇਹ ਨਹੀਂ ਵੀ ਪੰਦਰਾਂ ਸੋਲਾਂ ਕੈਮਰੇ ਲੈ ਜਾਓ ਤੇ ਅੱਜ ਇੱਧਰ ਦੁੱਖ ਦਾ ਪ੍ਰਗਟਾਵਾ ਕਰਕੇ ਆਏ, ਹੱਥ ਨਹੀਂ ਇਹਨਾਂ ਦੀ ਪੋਸਟ ਪਾਈ ਪਈ ਹੁੰਦੀ, ਐ ਨਹੀਂ ਹੁੰਦਾ, ਐ ਨਹੀਂ ਹੁੰਦਾ।
ਹੂੰ
ਜੋ ਤੁਸੀਂ ਕੀਤਾ ਉਹ ਦਿਖਾਉਣਾ ਨਹੀਂ। ਸ਼ਹੀਦ ਬੇਅੰਤ ਸਿੰਘ ਦੇ ਪੁੱਤਰ ਨੇ ਕਦੇ ਨਹੀਂ ਇੰਨਾ ਦਰਸਾਇਆ, ਕਦੇ ਦਿਖਾਇਆ ਨਹੀਂ। ਹੁਣ ਵੀ ਉਹ ਪ੍ਰਚਾਰ ਕਰਦੇ ਆ, ਇੰਨਾ ਨਹੀਂ ਉਹ ਆਏ ਕਹਿੰਦੇ ਵੀ ਹਾਂ ਵੀ ਮੈਨੂੰ ਹੀ ਵੋਟ ਪਾਓ ਕਿਉਂਕਿ ਮੈਂ ਸ਼ਹੀਦ ਬੇਅੰਤ ਸਿੰਘ ਦਾ ਜਿਹੜਾ ਇਹ ਪੁੱਤਰ ਆ, ਇਹ ਨਹੀਂ ਉਹ ਕਹਿੰਦੇ।
ਹੂੰ
ਕਿੰਨੀ ਹਲੀਮੀ ਨਿਮਰਤਾ ਦੇ ਨਾਲ, ਪਰ ਇੱਥੇ ਲੋਕਾਂ ਨੂੰ ਜ਼ਰੂਰ ਸੋਚਣਾ ਚਾਹੀਦਾ।
ਗਗਨ, ਇੱਕ ਪਾਸੇ ਵੱਡਾ ਸਵਾਲ ਇਹ ਹੈ ਕਿ ਜਿਹੜਾ ਪੰਜਾਬੀ ਇੰਡਸਟਰੀ ਦਾ ਵੱਡਾ ਤਾਮਜਾਮ ਹੈ ਉਹ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਹਮਾਇਤ ਕਰਦਾ ਗਰਾਊਂਡ ਤੇ ਨਜ਼ਰ ਆਉਂਦਾ ਹੈ, ਤੇ ਦੂਜੇ ਪਾਸੇ ਕੁਰਬਾਨੀ ਵਾਲੇ ਪਰਿਵਾਰ ਦੇ ਵਿੱਚੋਂ ਭਾਈ ਸਰਬਜੀਤ ਸਿੰਘ ਹੈ।
ਹੂੰ
ਲੱਗਦਾ ਨਹੀਂ ਕਿ ਦੋਨਾਂ ਦੇ ਵਿੱਚੋਂ ਜਿਹੜੀ ਪੰਜਾਬੀ ਇੰਡਸਟਰੀ ਵੀ ਹੈ ਉਹਨਾਂ ਦੇ ਵੱਲੋਂ ਇੱਕ ਮਨੁੱਖੀ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਕਿਹੜੀ ਧਿਰ ਦਾ ਫਤਵਾ ਦੇਣਾ ਚਾਹੀਦਾ ਸੀ?
ਉਹ ਉਹ ਤਾਂ ਆਪਦੇ ਵਾਲੇ ਦਾ ਕਰ ਰਹੇ ਆ, ਦੇਣਾ ਤਾਂ ਚਲੋ ਇਹਨਾਂ ਦਾ ਹੀ ਚਾਹੀਦਾ ਸੀ, ਸਭ ਨੂੰ ਪਤਾ ਹੈ, ਅਸੀਂ ਅਸੀਂ ਉਸ ਕਿੱਤੇ ਤੋਂ ਨਹੀਂ ਆ ਹਨਾ, ਦੇਣਾ ਤਾਂ ਇਹਨਾਂ ਦਾ ਹੀ ਚਾਹੀਦਾ ਸੀ, ਸਪੋਰਟ ਇਹਨਾਂ ਦੀ ਕਰਨੀ ਚਾਹੀਦੀ ਸੀ।
ਹੂੰ ਹੂੰ
ਪਰ ਇਹਨਾਂ ਦੀ ਸਭ ਤੋਂ ਪਹਿਲਾਂ ਕਿਹਨੇ ਸਪੋਰਟ ਕਰਨੀ ਸੀ ਬਈ? ਪੰਥਕ ਧਿਰਾਂ ਨੇ, ਜਿੰਨੇ ਵੀ ਕਥਾਵਾਚਕ ਨੇ, ਜਿੰਨੇ ਵੀ ਢਾਡੀ ਕਵਿਸ਼ਰੀ ਗਾਉਂਦੇ ਆ, ਜਿਹੜੇ ਜਿਹੜੇ ਨਾ ਸਟੇਜਾਂ ਦੇ ਉੱਤੇ ਕਹਿ ਸਕਦੇ ਆ ਕਿ ਭਾਈ ਬੇਅੰਤ ਸਿੰਘ ਦੀਆਂ ਵਾਰਾਂ ਗਾਉਂਦੇ ਆ, ਉਹਨਾਂ ਉਹਨਾਂ ਨੂੰ ਚਾਹੀਦੀ ਸੀ ਨਾ ਸਪੋਰਟ ਕਰਨੀ ਕਿ ਅਸੀਂ ਸਰਬਜੀਤ ਸਿੰਘ ਦੀ ਸਪੋਰਟ ਕਰੀਏ।
ਹੂੰ ਹੂੰ
ਅਸੀਂ ਪੈਸਾ ਕਮਾਉਂਦੇ ਆ ਬੇਅੰਤ ਸਿੰਘ ਦੇ ਨਾਮ ਤੇ, ਕਮਾਉਂਦੇ ਆ ਨਾ? ਨਹੀਂ ਕਮਾਉਂਦੇ ਤਾਂ ਕਹਿਣ। ਵਾਰਾਂ ਜਦੋਂ ਤੁਸੀਂ ਗਾਉਂਦੇ, ਪ੍ਰੋਗਰਾਮ ਲਾਉਂਦੇ ਹੋ, ਸਮਾਗਮ ਲਾਉਂਦੇ ਹੋ, ਉੱਥੇ ਤੁਹਾਨੂੰ ਪੈਸੇ ਬਕਾਇਦਾ ਦਿੱਤੇ ਜਾਂਦੇ ਹੋ, ਸਮਾਗਮ ਦੇ ਵਿੱਚ ਸਾਰਿਆਂ ਦਾ ਮਾਨ ਸਨਮਾਨ ਕੀਤਾ ਜਾਂਦਾ।
ਹੂੰ
ਜਿਸ ਬੰਦੇ ਦੇ ਨਾਮ ਤੇ ਯਾਰ ਤੁਸੀਂ ਪੈਸਾ ਕਮਾਉਂਦੇ ਹੋ, ਉਹਦੇ ਪੁੱਤਰ ਨੂੰ ਤੁਸੀਂ ਵੋਟ ਕਿਉਂ ਨਹੀਂ ਪਵਾ ਰਹੇ?
ਜਾਂ ਇਹਨਾਂ ਦਾ ਪਿਛੋਕੜ ਚੱਕ ਲੈਂਦੇ ਹੋ, ਹਨਾ, ਪਿਛੋਕੜ ਚੱਕ ਲੈਂਦੇ ਹੋ ਕਿ ਇਦਾਂ ਸੀ, ਉਦਾਂ ਸੀ। ਉਹ ਉਹ ਨਾ ਮੈਂ ਇੱਕ ਇੰਟਰਵਿਊ ਕਿਸੇ ਨਿੱਜੀ ਚੈਨਲ ਦੀ ਸੁਣੀ ਤੇ ਉਹ ਕਹਿ ਰਿਹਾ ਸੀ ਕਿ ਮੇਰੇ ਆਲੇ ਦੁਆਲੇ ਸਰਕਾਰ ਨੇ ਇਹੋ ਜਿਹਾ ਮਾਹੌਲ ਬਣਾਤਾ ਸੀ ਵੀ ਇਹ ਬੰਦਾ ਹੈ ਜਿਹੜਾ, ਇਹ ਕਿਤੇ ਸਿੱਖੀ ਦੀ ਗੱਲ ਨਾ ਕਰ ਲੇ। ਹੁਣ ਪਤਾ ਸੀ ਇਹਦੀਆਂ ਰਗਾਂ 'ਚ ਖੂਨ ਬੇਅੰਤ ਸਿੰਘ ਦਾ ਤੇ ਇਹ ਕਿਤੇ ਉਹੀ ਰਾਹ ਤੇ ਨਾ ਤੁਰ ਪਏ। ਸਰਕਾਰਾਂ ਨੂੰ ਇਹ ਚੀਜ਼ ਪਤਾ ਹੈ, ਸਾਡੇ ਲੋਕਾਂ ਨੂੰ ਨਹੀਂ ਪਤਾ ਲੱਗਦੀ। ਸਾਡੇ ਲੋਕ ਸਾਡੇ ਲੋਕ ਆਪਣੇ ਬੰਦੇ ਨੂੰ ਨਹੀਂ ਪਛਾਣਦੇ, ਪਰ ਸਰਕਾਰਾਂ ਪਛਾਣ ਲੈਂਦੀਆਂ। ਇਹ ਸੱਚਾਈ ਹੈ ਇੱਕ। ਤੇ ਉੱਥੋਂ ਦੇ ਲੋਕ ਲੋਕਾਂ ਨੇ ਪਹਿਲਾਂ ਵੀ ਮੇਰੇ ਖਿਆਲ ਨਾਲ ਦੋ ਵਾਰ ਇਹਨਾਂ ਨੂੰ ਹਰਾਇਆ ਤੇ ਲੱਖ ਦੀ ਲਾਹਨਤ ਹੈ ਇਹੋ ਜਿਹੇ ਲੋਕਾਂ ਤੇ।
ਗਗਨ, ਲੋਕ ਤੇ ਵੀ ਸਵਾਲ ਕਰਦੇ, ਕਹਿੰਦੇ ਨਾ ਅਕਾਲੀ ਦਲ ਤੋਂ ਉਮੀਦ ਕੀਤੀ ਜਾ ਸਕਦੀ ਹੈ, ਨਾ ਆਮ ਆਦਮੀ ਪਾਰਟੀ ਤੇ ਨਾ ਹੀ ਬੀਜੇਪੀ ਤੋਂ ਉਮੀਦ ਕੀਤੀ ਜਾ ਸਕਦੀ ਹੈ ਕਿ ਆਪਣੀ ਜਿਹੜਾ ਉੱਥੋਂ ਉਮੀਦਵਾਰ ਹੈ ਉਹਨੂੰ ਵਿਡਰਾਅ ਕਰ ਲਿਆ ਜਾਵੇ। ਕਹਿੰਦੇ ਮਾਨ ਸਾਹਿਬ ਪੰਥਕ ਚਿਹਰਾ ਮੰਨੇ ਜਾਂਦੇ ਨੇ, ਉਹਨਾਂ ਤੋਂ ਉਮੀਦ ਕੀਤੀ ਜਾ ਸਕਦੀ ਹੈ ਕਿ ਉਹ ਦਰਿਆ ਦਿਲੀ ਦਿਖਾਉਣ ਤੇ ਜਿਹੜਾ ਆਪਣਾ ਫਰੀਦਕੋਟ ਹਲਕੇ ਤੋਂ ਕੈਂਡੀਡੇਟ ਅਨਾਉਂਸ ਕੀਤਾ ਉਹਨੂੰ ਵਾਪਸ ਲੈ ਲੈਣ।
ਹਾਂ ਬਿਲਕੁਲ, ਜਿਵੇਂ ਉਹਨਾਂ ਨੇ ਇੱਧਰ ਕੀਤਾ ਹੈਗਾ ਨਾ ਖਡੂਰ ਸਾਹਿਬ ਦੇ ਵਿੱਚ, ਬਹੁਤ ਬਹੁਤ ਸੋਹਣਾ, ਬਹੁਤ ਸਤਿਕਾਰ। ਉਹ ਜਿਹੜੇ ਕੈਂਡੀਡੇਟ ਦਾ ਨਾਮ ਵਾਪਸ ਲਿਆ ਨਾ ਬਲੇਰ ਸਾਹਿਬ, ਉਹਨਾਂ ਨੂੰ ਬਹੁਤ ਸਤਿਕਾਰ ਮਿਲਦਾ ਜਦੋਂ ਉਹ ਜਾਂਦੇ ਆ ਹਲਕੇ ਦੇ ਵਿੱਚ, ਲੋਕ ਸਰੋਪਿਆਂ ਦੇ ਨਾਲ ਸਤਿਕਾਰ ਕਰਦੇ ਆ। ਫਿਰ ਇੱਥੇ ਇੱਥੇ ਫਿਰ ਆਪਦਾ ਥੋੜਾ ਜਿਹਾ ਸਟੈਂਡ ਉਹ ਵੀ ਸਪਸ਼ਟ ਕਰਨ ਵੀ ਜੇ ਤੁਸੀਂ ਪੰਥਕ ਅਖਵਾਉਂਦੇ ਹੋ ਤਾਂ ਸ਼ਹੀਦ ਭਗਤ ਸ਼ਹੀਦ ਬੇਅੰਤ ਸਿੰਘ ਸੀ ਜਿਹੜੇ, ਉਹਨਾਂ ਦੇ ਪਰਿਵਾਰ ਲਈ ਤੁਹਾਡੀ ਕੀ ਕੀ ਸੋਚ ਆ, ਕੀ ਸੋਚ ਆ ਫਿਰ ਤੁਹਾਡੀ? ਤੁਸੀਂ ਗੱਲ ਕਰਦੇ ਹੋ, ਤੁਸੀਂ ਚੁਰਾਸੀ ਦੀ ਗੱਲ ਕਰਦੇ ਹੋ, ਤੁਸੀਂ ਇੰਦਰਾ ਦੀ ਗੱਲ ਕਰਦੇ ਹੋ, ਹਨਾ, ਬਹੁਤ ਸਟੇਜਾਂ ਤੋਂ ਮਾਨ ਸਾਹਿਬ ਗੱਲ ਕਰਦੇ ਆ। ਉਹਨਾਂ ਨੂੰ ਇੱਥੇ ਮੇਰੇ ਖਿਆਲ ਨਾਲ ਖਡੂਰ ਸਾਹਿਬ ਨਾਲੋਂ ਵੀ ਪਹਿਲਾਂ ਦਰਿਆਦਿਲੀ ਵਿਖਾਉਣੀ ਚਾਹੀਦੀ ਸੀ ਔਰ ਅਜੇ ਵੀ ਦਿਖਾ ਦੇਣ, ਅਜੇ ਵੀ ਦਿਖਾ ਦੇਣ। ਇਹਨਾਂ ਨੂੰ ਬਿਲਕੁਲ ਨਹੀਂ ਉਹਨੂੰ ਉਹਦੇ ਵਿਰੁੱਧ 'ਚ ਖੜਾ ਕਰਨਾ ਚਾਹੀਦਾ ਸੀਗਾ। ਹਾਲਾਂਕਿ ਮੈਨੂੰ ਜਿੱਥੇ ਤੱਕ ਮੈਨੂੰ ਲੱਗਦਾ ਹੈਗਾ ਹਾਰਨਾ ਹੀ ਆ, ਪਰ ਜੇ ਉਹ ਨਾ ਲੜਦੇ ਨਾ ਚੋਣ, ਉਹਦਾ ਕੁਛ ਨਾ ਕੁਛ ਫਾਇਦਾ ਸਰਬਜੀਤ ਸਿੰਘ ਮਲੋਆ ਨੂੰ ਹੋਣਾ ਸੀ।
ਮਾਨ ਸਾਹਿਬ ਨੂੰ ਇਹ ਕਿਉਂ ਨਹੀਂ ਲੱਗਦਾ ਕਿ ਜਿਹੜਾ ਪੰਥ ਵਿਦੇਸ਼ਾਂ ਤੋਂ ਆ ਕੇ, ਦੇਸ਼ਾਂ ਤੋਂ ਆ ਕੇ ਮੇਰੀ ਹਮਾਇਤ ਸੰਗਰੂਰ ਦੇ ਵਿੱਚ ਕਰਦਾ ਰਿਹਾ ਏ ਤੇ ਉਹੀ ਪੰਥ ਅੱਜ ਫਰੀਦਕੋਟ ਹਲਕੇ ਦੇ ਵਿੱਚ ਜਾ ਰਿਹਾ ਏ ਤੇ ਮੈਨੂੰ ਇਹ ਪਹਿਲ ਕਦਮੀ ਜ਼ਰੂਰ ਚੱਕਣੀ ਚਾਹੀਦੀ ਹੈ, ਮਹਿਸੂਸ ਕਿਉਂ ਨਹੀਂ ਹੁੰਦੀ ਇਹ ਚੀਜ਼ ਨਜ਼ਰ ਆ ਰਹੀ?
ਇਹੀ ਇਹੀ ਤਾਂ ਗੱਲ ਸਮਝ ਨਹੀਂ ਆ ਰਹੀ। ਇਹ ਇਹ ਬਹੁਤ ਨਿੰਦਣਯੋਗ ਗੱਲ ਹੈ ਮਾਨ ਸਾਹਿਬ ਦੀ। ਬਹੁਤ ਸਤਿਕਾਰ, ਬਹੁਤ ਜ਼ਿਆਦਾ, ਔਰ ਜਿੰਨਾ ਇਹਨਾਂ ਲਈ ਸਿੱਖ ਕੌਮ ਨੇ ਕੀਤਾ, ਬੁੱਢਾ ਸ਼ੇਰ ਉਪਾਧੀ ਕਹਿ ਸਕਦੀ ਹਾਂ ਮੈਨੂੰ, ਬੁੱਢਾ ਸ਼ੇਰ ਕਹਿ ਕੇ ਬੁਲਾਉਂਦੇ ਆ ਨੌਜਵਾਨ ਇਹਨਾਂ ਨੂੰ, ਪਰ ਫਿਰ ਵੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਇਹ ਇਹਨਾਂ ਨੇ ਇੱਥੇ ਆਪਦੇ ਪੈਰ ਪਛਾਣ ਕੀਤੇ ਆ, ਫਿਰ ਇੱਥੇ ਕਿਤੇ ਨਾ ਕਿਤੇ ਕੁਰਸੀ ਦਾ, ਸੀਟ ਦਾ ਲਾਲਚ ਨਜ਼ਰ ਆਇਆ। ਜੇ ਨਾ ਆਇਆ ਹੋਵੇ ਜੇ ਨਾ ਆਇਆ ਹੋਵੇ ਤਾਂ ਫਿਰ ਉਹਨਾਂ ਨੇ ਸਪੋਰਟ ਕਰਨਾ ਸੀ ਸਰਬਜੀਤ ਸਿੰਘ ਨੂੰ, ਪਰ ਉਹਨਾਂ ਨੇ ਸਪੋਰਟ ਨਹੀਂ ਕੀਤਾ। ਮੈਨੂੰ ਲੱਗਦਾ ਹੁਣੇ ਜੇ ਜਾਂ ਕਹਿ ਲਓ ਪਿਛਲੇ ਪੰਜ ਸੱਤ ਸਾਲਾਂ ਤੋਂ ਹੀ ਜਾਣਨ ਲੱਗੇ ਆ ਲੋਕ। ਕਿਸੇ ਨੂੰ ਪਤਾ ਹੀ ਨਹੀਂ ਸੀਗਾ ਕਿ ਸਰਬਜੀਤ ਸਿੰਘ ਸ਼ਹੀਦ ਬੇਅੰਤ ਸਿੰਘ ਦਾ ਬੇਟਾ ਹੈ, ਪਤਾ ਹੀ ਨਹੀਂ ਸੀਗਾ।
ਕਿਉਂ ਨਹੀਂ ਪਤਾ? ਇੱਥੇ ਕੌਣ ਜ਼ਿੰਮੇਵਾਰ ਹੈ? ਇੱਥੇ ਪੁੱਛਿਆ ਜਾਵੇ ਕੌਣ ਜ਼ਿੰਮੇਵਾਰ ਹੈ? ਕਿੱਥੇ ਸਾਡੀਆਂ ਸਿਰਮੌਰ ਸੰਸਥਾਵਾਂ ਜਿਨ੍ਹਾਂ ਨੇ ਸਾਡੇ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਾਂਭਣਾ ਸੀਗਾ?
ਹੂੰ
ਉਹ ਕਹਿੰਦਾ ਮੈਂ, ਸਰਬਜੀਤ ਸਿੰਘ ਮਲੋਆ ਨੇ ਦੱਸਿਆ, ਕਹਿੰਦੇ ਮੈਂ ਇੱਕ ਮੈਨੂੰ ਜਦੋਂ ਮੇਰੇ ਮਾਤਾ ਪਿਤਾ ਦੀ ਡੈਥ ਹੋ ਗਈ ਸੀ ਤੇ ਮੈਨੂੰ ਕਹਿੰਦੇ ਇਹ ਗੱਲ ਕਹੀ ਗਈ ਸੀ ਕਿ ਤੇਰੀਆਂ ਫੀਸਾਂ ਅਸੀਂ ਭਰਾਂਗੇ, ਪਰ ਇੱਕ ਕਲਾਸ ਦੇ ਵਿੱਚ ਜਾ ਕੇ ਮੈਨੂੰ ਮੈਡਮ ਨੇ ਮੇਰਾ ਨਾਮ ਇਸ ਕਰਕੇ ਕੱਟਤਾ ਸੀ ਕਿ ਮੈਥੋਂ ਫੀਸ ਨਹੀਂ ਭਰੀ ਗਈ ਸੀ।
ਹੂੰ
ਕਿੱਡੀ ਸ਼ਰਮ ਦੀ ਗੱਲ ਹੈ ਸਾਡੀ ਕੌਮ ਵਾਸਤੇ, ਕਿੱਡੀ ਲਾਹਨਤ ਦੀ ਗੱਲ ਹੈ। ਅਸੀਂ ਸ਼ਹੀਦ ਦੇ ਬੱਚੇ ਜਿਹਦਾ ਕੋਈ ਕਸੂਰ ਨਹੀਂ ਸੀ, ਹਨਾ, ਛੇਵੀਂ ਸੱਤਵੀਂ ਦੇ ਵਿੱਚ ਬੱਚਾ ਪੜ੍ਹਦਾ ਹੁੰਦਾ ਹੈ, ਹਨਾ, ਤੇ ਸਾਨੂੰ ਵੈਸੇ ਹੀ ਸਾਨੂੰ ਵੈਸੇ ਹੀ ਵੀ ਸਾਡੇ ਲਈ ਉਹਨਾਂ ਨੇ ਕਿੱਡੀ ਵੱਡਾ ਅਕਾਲ ਤਖਤ ਤੇ ਹਮਲਾ ਹੋਇਆ ਸੀ, ਅਕਾਲ ਤਖਤ ਤੇ ਹਮਲਾ ਹੋਇਆ ਸੀ। ਹਰ ਇੱਕ ਸਿੱਖ ਦੇ ਮਨ ਦੇ ਵਿੱਚ ਵਿਰੋਧ ਸੀ, ਹਰ ਇੱਕ ਸਿੱਖ ਦੇ ਮਨ ਦੇ ਵਿੱਚ ਵਿਰੋਧ ਸੀ, ਪਰ ਭਾਈ ਬੇਅੰਤ ਸਿੰਘ ਨੇ ਜਿਹੜਾ ਇਹ ਉਹ ਡਿੱਗੀ ਪੱਗ ਸੀ ਜਿਹੜੀ ਉਹ ਕੌਮ ਦੇ ਸਿਰ ਤੇ ਧਰੀ ਸੀ। ਸਾਰਿਆਂ ਦਾ ਰੋਸ ਜਿਹੜਾ ਇੱਕ, ਜੇ ਮੈਂ ਅੱਜ ਦੀ ਗੱਲ ਕਰਾਂ ਤੇ ਕਿਸੇ ਬੰਦੇ ਨੂੰ ਲੈ ਕੇ ਆਪਾਂ ਨੂੰ ਬਹੁਤ ਜ਼ਿਆਦਾ ਗੁੱਸਾ ਹੁੰਦਾ ਵੀ ਇਹ ਤਾਂ ਹੋਵੇ ਹੀ ਨਾ, ਤੇ ਉਹ ਚੀਜ਼ ਸੱਚ ਕੀਤੀ ਸੀ ਵੀ ਉਹ ਹੈ ਹੀ ਨਹੀਂ।
ਹੂੰ
ਜੇ ਅੱਜ ਇੰਦਰਾ ਇਸ ਦੁਨੀਆ 'ਚ ਹੈ ਨਹੀਂ ਨਾ, ਤੇ ਉਹਦੀ ਉਹਨਾਂ ਦੀ ਬਦੌਲਤ ਹੈ ਨਹੀਂ। ਜੇ ਅਸੀਂ ਬਹੁਤ ਅਟੈਕਾਂ ਤੋਂ ਬਚੇ ਆ ਨਾ ਤਾਂ ਉਹਨਾਂ ਦੀ ਬਦੌਲਤ ਬਚੇ, ਨਹੀਂ ਤਾਂ ਹਲੇ ਖਣੀ ਕਿੰਨੇ ਕੁ ਅਟੈਕ ਹੋਣੇ ਸੀ, ਹਲੇ ਪਤਾ ਨਹੀਂ ਕੀ ਕੁਝ ਹੋਣਾ ਸੀਗਾ।
ਹੂੰ
ਕਿਉਂਕਿ ਜਦੋਂ ਅਕਾਲ ਤਖਤ ਸਭ ਤੋਂ ਸਰਵਉੱਚ ਸਥਾਨ ਹੀ ਸਾਡਾ ਛੱਡਿਆ, ਹੋਰ ਤਾਂ ਇਹਨਾਂ ਨੇ ਛੱਡਣਾ ਹੀ ਕੀ ਸੀ।
ਹੂੰ
ਹੁਣ ਰਲ ਮਿਲ ਕੇ ਸਾਨੂੰ ਇਹ ਕਰਨਾ, ਇੱਕ ਇੱਕ ਮੌਕਾ ਦੇਣ ਨਾਲ ਤਾਂ ਮੈਨੂੰ ਲੱਗਦਾ ਬਾਈ ਰਜਿੰਦਰ ਕੁਛ ਨਹੀਂ ਜਾਂਦਾ।
ਹੂੰ ਬਿਲਕੁਲ।
ਇੱਕ ਮੌਕਾ ਆਪਾਂ ਕਦੇ ਪੰਥਕ ਸੀਟ ਨੂੰ ਆਪਾਂ ਮੌਕਾ ਨਹੀਂ ਦਿੱਤਾ, ਕਦੇ ਨਹੀਂ ਦਿੱਤਾ, ਹਨਾ।
ਹੂੰ
ਤੇ ਜੇ ਦਿੱਤਾ ਤੇ ਉਹ ਪੰਥਕ ਕਹਿੰਦੇ ਆ ਉਹਦੇ ਆਪ ਨੂੰ, ਹੁੰਦੇ ਨਹੀਂ ਸੀ।
ਹੂੰ ਹੂੰ
ਇਹੀ ਹੋਇਆ ਨਾ ਆਪਣੇ ਨਾਲ, ਅਕਾਲੀ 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 ਹੁੰਦੀ ਰਹੀ ਹੈ, ਪਰ ਕੀ ਉਹ ਸੱਚੀ ਅਕਾਲੀ ਸੀ? ਨਹੀਂ ਸੀ।
ਜੇ ਇੱਕ ਮੌਕੇ ਤੇ ਬਾਨਵੇਂ ਜਿਤਾਏ ਜਾ ਸਕਦੇ, ਫਿਰ ਇੱਕ ਨੂੰ ਕਿਉਂ ਨਹੀਂ ਜਿਤਾਇਆ ਜਾ ਸਕਦਾ?
ਇੱਕ ਨੂੰ ਕਿਉਂ ਨਹੀਂ ਜਿਤਾਇਆ ਜਾ ਸਕਦਾ?
ਹੂੰ
ਉਹੀ ਤੇ ਗੱਲ ਹੈ, ਇੱਕ ਇੱਕ ਮੌਕਾ ਤਾਂ ਦੇਣਾ ਚਾਹੀਦਾ। ਚਲੋ ਨਾ ਚੰਗੇ ਹੋਣਗੇ, ਅਸੀਂ ਸੱਤਰ ਸਾਲਾਂ ਤੋਂ ਧੋਖੇ ਖਾ ਰਹੇ ਹਾਂ।
ਹੂੰ
ਵੈਸੇ ਤਾਂ ਦਿਲ ਹੀ ਨਹੀਂ ਮੰਨਦਾ ਇਹ ਗੱਲ ਕਹਿਣ ਨੂੰ, ਦਿਲ ਹੀ ਨਹੀਂ ਮੰਨਦਾ, ਪਰ ਫਿਰ ਵੀ ਜੇ ਮੈਂ ਲੋਕਾਂ ਦੀ ਭਾਸ਼ਾ 'ਚ ਵੀ ਕਵਾਂ ਤੇ ਫਿਰ ਨਚਾਰਾਂ ਨਾਲੋਂ ਤਾਂ ਚੰਗੇ ਹੋਣਗੇ, ਨਚਾਰਾਂ ਨਾਲੋਂ ਤਾਂ ਸੌ ਗੁਣਾ ਚੰਗੇ ਹੋਣਗੇ।
ਹੂੰ
ਘੱਟੋ ਘੱਟ ਜਿਹੜਾ ਇਹ ਸਿੱਖੀ ਵੱਲ ਨੌਜਵਾਨ ਆਉਣਗੇ, ਘੱਟੋ ਘੱਟ ਨਸ਼ਿਆਂ ਤੋਂ ਨੌਜਵਾਨ ਜਿਹੜੇ ਰਹਿਤ ਰਹਿਣਗੇ, ਹਨਾ। ਇਹ ਇਹ ਕੀ ਨਚਾਰ ਕੀ ਕੀ ਸੇਧ ਦੇਊਗਾ ਬਈ? ਇਹ ਇਹ ਦੂਜਿਆਂ ਨੂੰ ਕਹਿੰਦੇ ਰਹਿੰਦੇ ਆ ਵੀ ਫਲਾਨਾ ਕੀ ਸੇਧ ਦੇਊਗਾ, ਮੈਂ ਪੁੱਛਦੀ ਆ ਵੀ ਨਚਾਰ ਕੀ ਸੇਧ ਦੇਊਗਾ?
ਹੂੰ
ਇੱਕ ਇੱਕ ਨੇ ਕੀ ਸੇਧ ਦਿੱਤੀ ਆ?
ਲੋਕ ਤੇ ਸਵਾਲ ਇਹ ਵੀ ਕਰਦੇ ਨੇ, ਕਹਿੰਦੇ ਭਾਈ ਬੇਅੰਤ ਸਿੰਘ ਦੇ ਪਰਿਵਾਰ ਦੀ ਕੁਰਬਾਨੀ ਹੈ, ਉਹਨਾਂ ਨੇ ਆਪਣੀ ਕੌਮ ਵਾਸਤੇ ਇੰਨਾ ਵੱਡਾ ਕਾਰਨਾਮਾ ਕੀਤਾ ਹੈ, ਤੇ ਜਿਹੜੇ ਨਚਾਰ ਜਾਂ ਜਿਹੜੇ ਗਾਇਕ ਫਰੀਦਕੋਟ ਤੋਂ ਚੋਣ ਲੜ ਰਹੇ, ਉਹਨਾਂ ਦੀ ਕੁਰਬਾਨੀ ਕੀ ਹੈ ਸਮਾਜ ਵਾਸਤੇ?
ਕੋਈ ਨਹੀਂ, ਉਹਨਾਂ ਨੇ ਇਹੀ ਸਿਖਾਉਣਾ ਨਾ ਕਿ ਯੂਥ ਹੈ ਜਿਹੜਾ, ਜਵਾਨੀ ਹੈ ਜਾਂ ਮੁੰਡੇ ਕੁੜੀਆਂ, ਉਹ ਉਹ ਪੰਜਾਬ ਦੀ ਗੱਲ ਨਾ ਕਰਨ, ਪੰਜਾਬ ਦੀਆਂ ਸਮੱਸਿਆਵਾਂ ਦੀ ਗੱਲ ਨਾ ਕਰਨ, ਚਾਹੇ ਨਸ਼ਾ ਹੈ, ਚਾਹੇ ਬੇਰੁਜ਼ਗਾਰੀ ਹੈ, ਚਾਹੇ ਕੋਈ ਵੀ ਦਿੱਕਤ ਹੈ ਪੰਜਾਬ ਦੇ ਵਿੱਚ, ਉਹਦੀ ਗੱਲ ਨਾ ਕਰਨ।
ਹੂੰ
ਇਹ ਸਿਰਫ ਅਯਾਸ਼ੀ ਵੱਲ ਜਾਣ। ਇਹੀ ਮਤਲਬ ਹੈ ਨਾ, ਇਹੀ ਮਤਲਬ ਹੋਇਆ ਸਿੱਧਾ।
ਹੂੰ
ਫਿਲਮਾਂ ਗਾਣਿਆਂ 'ਚ ਕੀ ਵਿਖਾਇਆ ਜਾ ਰਿਹਾ ਅੱਜ? ਕਿੱਥੇ ਕੌਣ ਗੱਲ ਕਰ ਰਿਹਾ ਯੋਧਿਆਂ ਦੀ?
ਹੂੰ
ਕਿਹੜਾ ਗੱਲ ਕਰਦਾ ਮੈਨੂੰ ਦੱਸ ਦੇਣ। ਇਹਨਾਂ ਚੋਂ ਹੀ ਜਿਹੜੇ ਆ ਉੱਠੇ ਆ, ਕਿੱਦਾਂ ਇਹਨਾਂ ਨੇ ਯੋਧਿਆਂ ਦੀ ਗੱਲ ਕੀਤੀ ਆ ਬਈ? ਕਦੇ ਵੀ ਨਹੀਂ ਕੀਤੀ। ਆਸ਼ਕੀ ਤੋਂ ਬਿਨਾਂ ਇਹਨਾਂ ਕੋਲ ਹੋਰ ਕੋਈ ਕੰਮ ਨਹੀਂ ਆ।
ਹੂੰ
ਭਲਾ ਇਹ ਬੁੱਢੇ ਹੋ ਜਾਣ, ਇਹਨਾਂ ਨੇ ਗਾਣਾ ਆਸ਼ਕੀ ਤੇ ਗਾਉਣਾ।
ਇਹ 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 ਸਾਨੂੰ ਦੱਸਣਗੇ ਵੀ ਅਸੀਂ ਕੀ ਕਰਾਂਗੇ?
ਹੂੰ
ਇਹ ਤਾਂ ਫਿਰ ਸਾਨੂੰ ਆਸ਼ਕੀ ਸਿਖਾਉਣਗੇ ਨਾ, ਤਾਂ ਫਿਰ ਆਸ਼ਕੀ ਕਰਨਗੇ ਮੁੰਡੇ, ਹੋਰ ਕੀ ਕਰਨਗੇ?
ਹੂੰ
ਜੇ ਅਸੀਂ ਲਿਆ ਕੇ ਨਚਾਰਾਂ ਨੂੰ ਮੂਹਰੇ, ਕਲਾਕਾਰਾਂ ਨੂੰ, ਐਕਟਰਾਂ ਨੂੰ ਠੱਲਾਂਗੇ, ਔਰ ਉਹ ਵੀ ਉਹਨਾਂ ਨੂੰ ਜਿਨ੍ਹਾਂ ਨੇ ਕਦੇ ਹੀ ਕੌਮ ਦਾ ਗਾਣਾ ਨਹੀਂ ਗਾਇਆ, ਉਹਨਾਂ ਨਚਾਰਾਂ ਨੂੰ ਠੱਲਾਂਗੇ। ਉਹ ਹੰਸਰਾਜ ਹੰਸ ਦਾ ਬਿਆਨ ਸੁਣਿਆ ਤੁਸੀਂ? ਕਿਸਾਨਾਂ ਨੂੰ ਪਹਿਲਾਂ ਤਾਂ ਉਹਦੇ ਖੜਾ ਆਰਾਮਦਾਰੀ ਨਾਲ ਸੁਣੀ ਜਾਂਦਾ, ਇੰਨਾ ਹਿਆ ਲਾਇਆ ਕਿਸਾਨਾਂ ਨੇ। ਉਹਦੇ ਬੋਲਦਾ ਖਾਈਏ ਤੂੰ ਇੱਕ ਪਿਓ ਦਾ ਸੀ ਤਾਂ ਉਹਦੇ ਬੋਲਦਾ, ਤੂੰ ਜਵਾਬ ਦਿੰਦਾ, ਤੈਨੂੰ ਉੱਥੇ ਦੱਸਦੇ ਉਹ।
ਹੂੰ
ਨਾਲੇ ਤੂੰ ਸਿਕਿਉਰਿਟੀ 'ਚ ਖੜਾ ਸੀ ਉੱਥੇ ਤਾਂ ਕੋਈ ਨਾ ਕੋਈ ਨਾ ਕੋਈ ਨਾ ਕਰਕੇ ਲੰਘ ਗਿਆ। ਜਦੋਂ ਉੱਥੋਂ ਲੰਘ ਗਿਆ ਨਾ, ਫਿਰ ਬਾਹਰ ਜਾ ਕੇ ਬੜਕਾ ਮਾਰੀ ਜਾਂਦਾ, ਅਗੇ ਦੋ ਨੂੰ ਦੇਖਾਂਗੇ, ਕੱਲੇ ਕੱਲੇ ਦਾ ਨਾਮ ਲਿਖ ਲਓ, ਦੋ ਨੂੰ ਦੇਖਾਂਗੇ। ਆ ਦੁਬਾਰਾ ਫੇਰ ਘੇਰ ਲਿਆ, ਉੱਤਰ ਕੇ ਵਿਖਾਉਂਦਾ ਨਾ, ਤੂੰ ਬੂਟ ਹੀ ਧਰ ਦੇ ਥੱਲੇ ਤੇਰੇ।
ਹੂੰ ਦੋ ਦੋ ਵਾਲੇ ਬਿਆਨ ਤੋਂ ਬਾਅਦ ਹੁਣ ਹੰਝੂ ਵਹਿ ਰਹੇ, ਕਹਿੰਦੇ ਜੇ ਜ਼ਿੰਦਗੀ ਰਹੀ ਤੇ ਵੋਟਾਂ ਤੋਂ ਬਾਅਦ ਫੇਰ ਮਿਲਾਂਗੇ।
ਹਾਂ,
ਇਦਾਂ ਦੀ ਕਿਹੜੀ ਗੱਲ ਹੋ ਗਈ? ਕਿਸਾਨਾਂ ਨੇ ਇਸ ਤਰ੍ਹਾਂ ਦਾ ਕੀ ਕਹਿ ਦਿੱਤਾ ਕਿ ਜਿਹੜਾ ਹੰਸਰਾਜ ਹੰਸ ਇੰਨਾ ਭਾਵੁਕ ਹੁੰਦੇ ਨਜ਼ਰ ਆ ਰਹੇ ਆ?
ਕੀ ਕਹਿ ਦਿੰਦਾ ਇਹ? ਇਹ ਤਾਂ ਫਿਰ ਮੋਦੀ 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 ਇਹ ਭਾਲਦੇ ਆ ਵੀ ਸਾਰੇ ਐਂ ਕਰਨ ਲੱਗ ਜਾਓ।
ਹੂੰ
ਕਿਉਂ ਬਈ, ਅਸੀਂ ਕਿਉਂ ਮਾਲਾ ਫੜ ਗਈ ਹੱਥ 'ਚ ਮੋਦੀ ਦੇ ਨਾਂ ਦੀ? ਜੇ ਤੁਸੀਂ ਫੜੀ ਹੋਈ ਹੈ ਤਾਂ ਅਸੀਂ ਕਿਉਂ ਫੜੀ?
ਹੂੰ
ਤੁਹਾਡਾ ਤੁਹਾਨੂੰ ਉਹਨਾਂ ਨੇ ਟਿਕਟਾਂ ਵੇਚੀਆਂ ਹੋਣਗੀਆਂ, ਤੁਹਾਨੂੰ ਉਹਨਾਂ ਨੇ ਪੈਸਾ ਖਵਾਇਆ ਹੋਊਗਾ, ਤੁਹਾਡਾ ਕੋਈ ਨਿੱਜੀ ਫਾਇਦਾ ਕੀਤਾ ਹੋਊਗਾ। ਸਾਡੇ ਪੰਜਾਬ ਦਾ ਤਾਂ ਉਹਨਾਂ ਨੇ ਨਾਸ ਕਰਕੇ ਰੱਖਤਾ, ਸੱਤਿਆਨਾਸ਼ ਕਰਤਾ। ਕੀ ਨਹੀਂ ਕੀਤਾ ਪਿਛਲੇ ਕਿਸਾਨੀ ਅੰਦੋਲਨ ਦੇ ਵਿੱਚ? ਸਾਢੇ ਸੱਤ ਸੌ ਬੰਦਾ ਮਾਰਤਾ। ਅਸੀਂ ਕਿਵੇਂ ਕਹਿ ਦਈਏ ਮੋਦੀ ਨੂੰ ਵੀ ਤੂੰ ਆ ਜਾ ਪੰਜਾਬ, ਅਸੀਂ ਤੇਰਾ ਸਵਾਗਤ ਕਰਦੇ ਹਾਂ? ਕਿਉਂ ਕਰੀਏ ਬਈ ਅਸੀਂ ਉਹਦਾ ਸਵਾਗਤ?
ਹੂੰ
ਕਾਹਤੋਂ ਕਰੀਏ? ਉਹ ਸਾਡਾ ਸਵਾਗਤ ਕਰਦਾ? ਪਤਾ ਕਾਹਦੇ ਨਾਲ ਕਰਦਾ? ਕਿੱਲ ਗੱਡ ਤੇ, ਬੈਰੀਗੇਟ ਲਾਤੇ, ਗੋਲੀ ਵਰਾ ਰਿਹਾ, ਸਾਡੇ ਮੁੰਡੇ ਹੁਣ ਵੀ ਮਾਰ ਰਿਹਾ ਹਨਾ।
ਹੂੰ
ਕੱਲਾ ਕੱਲਾ ਭਰਾ ਦੋ ਭੈਣਾਂ ਦਾ ਮਾਰ ਕੇ ਉਹਨੇ ਧਰਤਾ, ਇੱਕੀ ਸਾਲਾਂ ਦਾ ਨੌਜਵਾਨ। ਅਸੀਂ ਉਹਨੂੰ ਸਤਿਕਾਰ ਦੇਈਏ? ਅਸੀਂ ਉਹਨੂੰ ਉਹਦਾ ਸਵਾਗਤ ਕਰੀਏ?
ਹੂੰ
ਫਿਰ ਇਹਨਾਂ ਨੂੰ ਇਹਨਾਂ ਨੂੰ ਪਤਾ ਇਸ ਗੱਲ ਦਾ ਵੀ ਸਾਨੂੰ ਪੰਜਾਬ ਪਸੰਦ ਨਹੀਂ ਕਰਦਾ, ਫਿਰ ਇੱਥੇ ਦਾਖਾਂ ਲੈਣ ਆਉਂਦੇ ਹੋ। ਇੱਥੇ ਕੀ ਰੱਖਿਆ ਫਿਰ ਤੁਹਾਡਾ?
ਹੂੰ
ਜਦ ਤੁਹਾਨੂੰ ਪਤਾ ਹੀ ਹੈ ਇੱਥੋਂ ਸਾਨੂੰ ਵੋਟ ਪੈਣੀ ਨਹੀਂ, ਸਰਵੇ ਹੋਇਆ ਹੁੰਦਾ, ਪਤਾ ਹੁੰਦਾ ਬੀਜੇਪੀ ਨੂੰ ਇੱਥੋਂ ਵੋਟ ਨਹੀਂ ਪੈ ਰਹੀ, ਚੰਗੀ ਤਰ੍ਹਾਂ ਪਤਾ ਹੈ।
ਹੂੰ
ਲੱਖ ਦੀ ਲਾਹਨਤ ਤਾਂ ਉਹਨਾਂ ਨੂੰ ਹੈ ਜਿਹੜੇ ਲੀਡਰ ਵੱਖ-ਵੱਖ ਪਾਰਟੀਆਂ ਤੋਂ ਬੀਜੇਪੀ 'ਚ ਗਏ ਆ। ਮੈਂ ਤਾਂ ਹੈਰਾਨ ਆ, ਅਖੇ ਐਸੇ ਜੀਭ ਨਾਲ ਅਸੀਂ ਕਦੇ ਸਲਾਹਿਆ ਤੇ ਐਸੇ ਜੀਭ ਨਾਲ ਅੱਜ ਨਿੰਦ ਰਹੇ ਆ। ਥੋੜਾ ਸੋਚ ਕੇ ਸਲਾਉਣਾ ਚਾਹੀਦਾ। ਪਹਿਲਾਂ ਉਸੇ ਮੋਦੀ ਨੂੰ ਭੰਡਦੇ ਹੁੰਦੇ ਸੀ, ਅੱਜ ਨਿੰਦੀ ਜਾਂਦੇ ਆ। ਉਸੇ ਰਾਜੇ ਵੜਿੰਗ ਨੂੰ ਸਲਾਹੀ ਜਾਂਦੇ ਹੁੰਦੇ ਸੀ, ਅੱਜ ਨਿੰਦੀ ਜਾਂਦੇ ਆ। ਆਹ ਹਾਲ ਤਾਂ ਬਿੱਟੂ ਵਰਗਿਆਂ ਦਾ ਹੋਇਆ ਪਿਆ, ਆਹ ਹਾਲ ਹੀ ਹੋਇਆ ਪਿਆ ਨਾ।
ਹੂੰ
ਫਿਰ ਇਹਨਾਂ ਤੇ ਇਹਨਾਂ ਦੀ ਕੋਈ ਜ਼ੁਬਾਨ ਨਹੀਂ ਹੈਗੀ, ਇਹਨਾਂ ਦਾ ਪੈਸਾ ਯਾਰ ਹੈ। ਜਿੱਧਰੋਂ ਚਾਰ ਪੈਸੇ ਦੀਆਂ ਥੱਬੀਆਂ ਆਈਆਂ, ਉਸੇ ਬੰਦੇ ਦਾ ਗੁਣ ਗਾਉਂਦੇ ਆ। ਇਹ ਇਹ ਸੱਚਾਈ ਆ, ਇਹ ਸੱਚਾਈ ਆ। ਹੁਣ ਉਹਨੂੰ ਸਵਾਲ ਪੁੱਛੇ ਕਰਮਜੀਤ ਅਨਮੋਲ ਨੂੰ ਇੱਕ ਮੁੰਡੇ ਨੇ, ਆਪਣੇ ਪੱਤਰਕਾਰ ਮੁੰਡੇ ਨੇ, ਤੇ ਜਵਾਬ ਨਹੀਂ ਆਉਂਦੇ ਉਹਨੂੰ, ਜਵਾਬ ਨਹੀਂ ਆਉਂਦੇ।
ਹੂੰ
ਕਹਿੰਦਾ ਮੈਂ ਪਹਿਲਾਂ ਹਵਾ 'ਚ ਡਾਂਗਾ ਨਹੀਂ ਮਾਰਦਾ, ਫਿਰ ਤੁਹਾਡੇ ਤਾਂ ਵਾਲਾ ਤਾਂ ਮਾਰੀ ਜਾਂਦਾ, ਤੇਰਾ ਯਾਰ ਤਾਂ ਮਾਰੀ ਜਾਂਦਾ। ਉਹ ਤਾਂ ਕਹਿੰਦਾ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਹਨਾ।
ਹਾਂ
ਫਿਰ ਤੁਸੀਂ ਇਹਨਾਂ ਸਾਰਿਆਂ ਨੇ ਐਵੇਂ ਕੀਤਾ, ਕੋਈ ਬੰਦਾ ਕੀ ਕੋਈ ਗੱਲ ਕਰਦਾ, ਕੋਈ ਬੰਦਾ ਕੋਈ ਗੱਲ ਕਰਦਾ। ਪਹਿਲਾਂ ਤਾਂ ਇਹਨਾਂ ਦੀ, ਆਪਾਂ ਦੋਨੇ ਇਕੱਠੇ ਖੜੇ ਆ ਬਈ, ਸਾਡੀ ਜੇ ਸੋਚ ਇੱਕ ਆ ਅਸੀਂ ਤਾਂ ਇਕੱਠੇ ਕੰਮ ਕਰਾਂਗੇ।
ਹੂੰ
ਜੇ ਤੇਰੀ ਸੋਚ ਹੋਰ ਆ ਤੇ ਮੇਰੀ ਹੋਰ ਆ, ਆਪਾਂ ਇਕੱਠੇ ਕੰਮ ਹੀ ਨਹੀਂ ਕਰ ਸਕਦੇ, ਕਰ ਹੀ ਨਹੀਂ ਸਕਦੇ।
ਹੂੰ
ਤੇ ਇਹ ਕਿਵੇਂ ਇੱਕੇ ਪਾਰਟੀ 'ਚ ਰਹਿ ਜਾਂਦੇ ਆ ਅੱਡੋ ਅੱਡੀ ਸੋਚ ਦੇ ਬੰਦੇ? ਉਹ ਕਹਿੰਦਾ ਮੈਂ ਹਵਾ 'ਚ ਡਾਂਗਾ ਨਹੀਂ ਮਾਰਦਾ, ਦੂਜਾ ਮਾਰੀ ਜਾਂਦਾ।
ਇਹ ਕਹਿੰਦੇ ਸੀ ਵੀ ਅਸੀਂ ਨਸ਼ਾ ਮੁਕਤ ਕਰ ਦਾਂਗੇ, ਹਨਾ। ਮੈਨੂੰ ਤਾਂ ਐਂ ਦੋ ਸਾਲ ਕਰਮਜੀਤ ਅਨਮੋਲ ਨੇ ਵੇਖਿਆ, ਚੱਲ ਮੈਂ ਖੈਰ ਬਾਹਲਾ ਤਾਂ ਨਹੀਂ ਕਹਿੰਦੀ, ਪਰ ਦੋ ਸਾਲ ਉਹਨੇ ਵੇਖਿਆ, ਜਦੋਂ ਉਹਨੂੰ ਪਤਾ ਸੀ ਪੰਜਾਬ 'ਚ ਕੰਮ ਨਹੀਂ ਕੀਤੇ ਆਮ ਆਦਮੀ ਪਾਰਟੀ ਨੇ, ਤੇ ਮੈਂ ਕੀ ਸੋਚ ਕੇ ਇਹਨਾਂ ਦੀ ਟਿਕਟ ਲੈ ਰਿਹਾ ਬਈ।
ਹੂੰ
ਵਿਚਲੀ ਕਹਾਣੀ ਕੀ ਆ, ਸਾਰੀਆਂ ਸਾਰੇ ਇਕੱਠੇ ਰੋਟੀ ਖਾਂਦੇ ਆ ਤਾਂ ਸਾਰੇ ਇੱਕ ਆ, ਪੰਥਕ ਬੰਦਾ ਨਹੀਂ ਇਹ ਵਿੱਚ ਵਾਹੁੰਦੇ।
ਫ਼ਰੀਦਕੋਟ ਵਾਲੇ ਲੋਕਾਂ ਲਈ ਅਪੀਲ ਕੀ ਆ?
ਅਪੀਲ ਇਹੀ ਹੈ ਜੀ ਫ਼ਰੀਦਕੋਟ ਵਾਲੇ ਲੋਕਾਂ ਦੀ ਕਿ ਹੁਣ ਕਿਸੇ ਗਾਣੇ ਦੇ ਵਿੱਚ ਤੁਹਾਨੂੰ ਨਾ ਮਿਹਣਾ ਵੱਜ ਜੇ। ਅੱਗੇ ਜਿਵੇਂ ਇੱਥੋਂ ਬੀਬੀ ਖਾਲੜਾ ਵਾਸਤੇ ਵੱਜਿਆ, ਬਾਈ ਸਿੱਧੂ ਮੂਸੇਵਾਲੇ ਨੇ ਮਾਰਿਆ, ਤੁਹਾਨੂੰ ਨਾ ਕਿਤੇ ਮਿਹਣਾ ਵੱਜ ਜੇ। ਹੱਥ ਬੰਨ੍ਹ ਕੇ ਬੇਨਤੀ ਆ, ਇਹਨਾਂ ਨੂੰ ਹਰਾ ਦਿਓ, ਬਾਕੀ ਤੁਸੀਂ ਆਪ ਦੇਖੋਗੇ ਵੀ ਕੀ। ਮੈਂ ਬਾਹਲੀ ਗਾਰੰਟੀ ਨਹੀਂ ਕਿਸੇ ਦੀ ਲੈ ਸਕਦੀ, ਮੈਨੂੰ ਨਹੀਂ ਪਤਾ ਹਨਾ, ਪਰ ਫਿਰ ਵੀ ਇੱਕ ਮੌਕਾ ਦੇ ਕੇ ਦੇਖ ਲਓ, ਕੀ ਪਤਾ ਕੀ ਪਤਾ ਸਾਡੇ ਸਿੱਖਾਂ ਦੇ ਖਾਸ ਕਰ ਸਾਡਾ ਬੇਅਦਬੀਆਂ ਦਾ ਮਸਲਾ ਹੀ ਹੱਲ ਹੋ ਜੇ।
ਹੂੰ
ਲੱਗਦਾ ਨਹੀਂ ਜਿਹੜਾ ਬੰਦਾ ਉਸ ਉਸ ਦਾ ਪੁੱਤਰ ਹੈ, ਜਿਹੜੇ ਬੰਦੇ ਨੇ ਅਕਾਲ ਤਖਤ ਤੇ ਲੱਗੇ ਗੋਲਿਆਂ ਦਾ ਬਦਲਾ ਲਿਆ ਸੀ, ਲੱਗਦਾ ਨਹੀਂ ਉਹ ਬੇਅਦਬੀਆਂ ਲਈ ਹੱਲ ਕਰੂਗਾ? ਲੱਗਦਾ ਨਹੀਂ ਉਹ ਸਾਡੀ ਆਵਾਜ਼ ਬੁਲੰਦ ਕਰੂਗਾ? ਤੁਹਾਡੀ ਜ਼ਮੀਰ ਨਹੀਂ ਤੁਹਾਨੂੰ ਕਹਿੰਦੀ ਵੋਟ ਪਾਉਣ ਤੋਂ ਪਹਿਲਾਂ ਨਾ, ਕਿਸੇ ਹੋਰ ਮੈਨੂੰ ਯਾਦ ਨਹੀਂ ਆ ਰਿਹਾ, ਵੀਰ ਦੀ ਗੱਲ ਯਾਦ ਆ ਰਹੀ ਹੈ, ਵੋਟ ਪਾਉਣ ਤੋਂ ਪਹਿਲਾਂ ਨਾ ਇੱਕ ਵਾਰ ਆਪਦੇ ਜ਼ਮੀਰ ਨੂੰ ਪੁੱਛ ਲਿਓ ਉੱਥੇ, ਚਾਹੇ ਤੁਸੀਂ ਕੋਈ ਬੰਦਾ ਤੁਹਾਨੂੰ ਗੱਡੀ 'ਚ ਲੈ ਕੇ ਗਿਆ, ਕਿਸੇ ਨੇ ਤੁਹਾਨੂੰ ਪੈਸੇ ਦਿੱਤੇ ਆ ਵੋਟਾਂ ਦੇ, ਕੁਛ ਵੀ ਹੋਇਆ, ਪਰ ਅੰਦਰ ਤੁਸੀਂ ਆਪਦੀ ਵੋਟ ਪਾਉਣੀ ਹੈ। ਇੱਕ ਵਾਰ ਅੱਖਾਂ ਮੀਚ ਕੇ ਭਾਈ ਬੇਅੰਤ ਸਿੰਘ ਬਾਰੇ ਸੋਚ ਲਿਓ, ਉਹਨੂੰ ਆਪਦੇ ਬੱਚੇ ਪਿਆਰੇ ਨਹੀਂ ਸੀਗੇ? ਉਹਨੂੰ ਕੁਛ ਨਹੀਂ ਸੀਗਾ ਵੀ ਮੇਰੇ ਮਗਰੋਂ ਜਵਾਕ ਰੁੱਲ ਜਾਣਗੇ, ਹਨਾ, ਮੇਰਾ ਪਰਿਵਾਰ ਰੁੱਲ ਜੂਗਾ? ਉਹਨੇ ਵੀ ਤਾਂ ਕੁਰਬਾਨੀ ਦਿੱਤੀ ਆ ਨਾ। ਉਹਦੇ ਬਾਰੇ ਇੱਕ ਵਾਰ ਸੋਚ ਕੇ ਉਹਦੇ ਮੂੰਹ ਨੂੰ ਵੋਟ ਪਾ ਦਿਓ। ਚਲੋ ਸਰਬਜੀਤ ਸਿੰਘ ਮਲੋਆ ਨੂੰ ਤੁਸੀਂ ਨਹੀਂ ਜਾਣਦੇ, ਉਹਦੇ ਮੂੰਹ ਨੂੰ ਵੋਟ ਪਾ ਕੇ ਦੇਖਿਓ। ਤੇ ਜੇ ਤੁਸੀਂ ਪੰਜਾਬ ਨੂੰ ਪੰਜਾਬ ਵੇਖਣਾ ਚਾਹੁੰਦੇ ਹੋ, ਇੱਕ ਵੀ ਚੀਜ਼ ਪੰਜਾਂ 'ਚ ਤਾਂ ਰਹੀ ਨਹੀਂ ਆ, ਨਾ ਪੰਜ ਕਕਾਰ ਰਹੇ ਆ, ਨਾ ਪੰਜ ਆਬ ਰਹੇ ਆ। ਤੇ ਇਹ ਨਾ ਹੋਵੇ ਕਿ ਸਾਡਾ ਜਿਹੜਾ ਯੂਥ ਹੈ, ਜਵਾਨੀ ਹੈ, ਉਹ ਵੀ ਅਸੀਂ ਹੱਥ ਧੋ ਬੈਠ ਗਏ ਤੇ ਪਹਿਲਾਂ ਵਾਂਗੂ ਬਰਾਤਾਂ ਚੜਨ ਤੋਂ ਤਰਸਦੇ ਰਹੀਏ।
ਦੋ ਹਜ਼ਾਰ ਉੱਨੀ ਦੇ ਵਿੱਚ ਮਾਝੇ ਦੇ ਲੋਕਾਂ ਨੇ ਗਲਤੀ ਕੀਤੀ ਸੀ ਬੀਬੀ ਖਾਲੜਾ ਨੂੰ ਚੋਣ ਹਰਾ ਕੇ, ਪਰ ਇਸ ਵਕਤ ਇਉਂ ਲੱਗਦਾ ਕਿ ਜਿਵੇਂ ਮਾਝੇ ਵਾਲੇ ਉਹਨਾਂ ਹੀ ਪੈੜਾਂ ਦੇ ਉੱਪਰ ਚੱਲਦੇ ਨਜ਼ਰ ਆ ਰਹੇ ਨੇ। ਭਾਈ ਜਸਵੰਤ ਸਿੰਘ ਖਾਲੜਾ ਦੇ ਰੂਪ ਦੇ ਵਿੱਚ, ਉਹਨਾਂ ਦੇ ਪਰਿਵਾਰ ਦੇ ਰੂਪ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿੱਥੇ ਵੋਟਾਂ ਦੇ ਰਹੇ ਨੇ, ਤੇ ਉੱਥੇ ਖਾਸ ਕਰ ਫ਼ਰੀਦਕੋਟ ਲੋਕਾਂ ਦੇ ਸਿਰ ਦੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਹੈ, ਤੇ ਇਸ ਜ਼ਿੰਮੇਵਾਰੀ ਨੂੰ ਸੰਭਾਲਣਾ ਕਿਸ ਤਰੀਕੇ ਦੇ ਨਾਲ ਹੈ, ਇਹ ਵੀ ਭਵਿੱਖ ਦੇ ਗਰਭ ਦੇ ਵਿੱਚ ਬਹੁਤ ਵੱਡੇ ਸਵਾਲ ਨੇ। ਪਰ ਦੇਖਣਾ ਹੋਵੇਗਾ ਕਿ ਅਗਲੀ ਰਣਨੀਤੀ ਫ਼ਰੀਦਕੋਟ ਹਲਕੇ ਦੀ ਕਿਹੜੀ ਹੋ ਸਕਦੀ ਹੈ। ਭਾਈ ਬੇਅੰਤ ਸਿੰਘ ਜੋ ਕੌਮ ਵਾਸਤੇ ਕੁਰਬਾਨੀ ਕਰਦੇ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਦੀ ਚੋਣ ਕੀਤੀ ਜਾਂਦੀ ਹੈ, ਜਾਂ ਫਿਰ ਜਿਹੜੀਆਂ ਰਵਾਇਤੀ ਪਾਰਟੀਆਂ ਦੇ ਜਿਹੜੇ ਫੇਸ ਬਦਲ ਕੇ ਨਵੇਂ-ਨਵੇਂ ਚਿਹਰੇ ਆਉਂਦੇ ਆ, ਜਾਂ ਉਹਨਾਂ ਦੇ ਵਿੱਚੋਂ ਕਿਸੇ ਦੀ ਚੋਣ ਕੀਤੀ ਜਾਂਦੀ ਹੈ, ਇਹ ਵੀ ਦੇਖਣਾ ਹੋਵੇਗਾ। ਔਰ ਅੱਗੇ ਦੀ ਗੱਲਬਾਤ ਵੀ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।